ਤਾਰੀਖੀ ਸਰਜ਼ਮੀਨ ਤੇ ਰਹਿਣ ਵਾਲੇ ਮੁਸਲਮਾਨ ਭਰਾਵੋ, ਇਹ ਤਾਰੀਖੀ ਈਦਗਾਹ ਹੈ ਜਿੱਥੇ ਅੱਜ ਆਪਾਂ ਨੇ ਈਦ ਦੀ ਨਮਾਜ਼ ਅਦਾ ਕੀਤੀ ਹੈ। ਰਮਜ਼ਾਨ ਮੁਬਾਰਕ ਦੇ ਮਹੀਨੇ ਦੀ ਪੂਰਤੀ ਤੋਂ ਬਾਅਦ ਰੱਬ ਦਾ ਸ਼ੁਕਰਾਨਾ ਅਦਾ ਕਰਨ ਲਈ ਦੋ ਰਕਤ ਨਮਾਜ਼ ਈਦ ਉਲ ਫਿਤਰ ਅਦਾ ਕੀਤੀ ਜਾਂਦੀ ਹੈ। ਇਸ ਸ਼ੁਭ ਮੌਕੇ ਤੇ ਸਾਡੇ ਦਰਮਿਆਨ ਪੰਜਾਬ ਦੀ ਸ਼ਾਨ ਜਨਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਮਾਨਯੋਗ ਮੁੱਖ ਮੰਤਰੀ ਪੰਜਾਬ, ਤੇ ਉਹਨਾਂ ਦੇ ਨਾਲ ਸਾਡੇ ਲੋਕ ਸਭਾ ਹਲਕੇ ਸੰਗਰੂਰ ਤੋਂ ਮੈਂਬਰ ਆਫ ਪਾਰਲੀਮੈਂਟ ਸਰਦਾਰ gurmeetsingh meethayer ਜੀ ਤਸ਼ਰੀਫ ਲਿਆਏ ਹਨ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਜਨਾਬ ਐਮਪੀ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ welcome ਕਰਦਾ, ਜੀ ਆਇਆਂ ਆਖਦਾ, ਇਸਤਕਬਾਲ ਕਰਦਾ ਹਾਂ। ਭਰਾਵੋ, ਆਜ਼ਾਦੀ ਤੋਂ ਬਾਅਦ ਬਹੁਤ ਸਾਰੇ ਮੁੱਖ ਮੰਤਰੀ ਪੰਜਾਬ ਨੂੰ ਮਿਲੇ, ਪਰ ਉਹਨਾਂ ਨੇ ਆਪਣੇ ਲਈ ਹੀ ਸੋਚਿਆ। तुझे अपने गम से मतलब, मुझे गम है दूसरों का, तेरे सामने नशेमन मेरे सामने चमन है। ਲੇਕਿਨ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਇੱਕ ਅਜਿਹੇ ਮੁੱਖ ਮੰਤਰੀ ਨੂੰ ਚੁਣਿਆ ਹੈ ਜਿਨ੍ਹਾਂ ਦੇ ਦਿਲ ਦੇ ਵਿੱਚ ਪੰਜਾਬ ਲਈ, ਪੰਜਾਬੀਅਤ ਲਈ ਔਰ ਪੰਜਾਬੀਆਂ ਲਈ ਦਰਦ ਹੈ, ਜਿਹੜੇ ਜਿਹੜੇ ਸਰਬੱਤ ਦੇ ਭਲੇ ਲਈ ਕੰਮ ਕਰ ਰਹੇ ਹਨ। ਮੁੱਖ ਮੰਤਰੀ ਬਣਨ ਤੋਂ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਦਿਨ ਰਾਤ ਮਿਹਨਤ ਕਰ ਰਹੇ ਹਨ। ਹਰ ਮਹਿਕਮੇ ਵਿੱਚ, ਹਰ ਸ਼ੋਬੇ ਦੇ ਵਿੱਚ ਉਹਨਾਂ ਨੇ ਵੱਡਮੁੱਲੇ ਕੰਮ ਕੀਤੇ, ਸਰਕਾਰੀ ਨੌਕਰੀਆਂ ਦਿੱਤੀਆਂ ਹਨ, ਸਕੂਲਾਂ ਦੀ ਹਾਲਤ ਠੀਕ ਕੀਤੀ ਹੈ, ਆਮ ਆਦਮੀ ਕਲੀਨਿਕ ਖੋਲ੍ਹੇ ਹਨ ਜਿੱਥੇ ਮੁਫਤ ਇਲਾਜ ਹੁੰਦਾ ਹੈ, ਹਸਪਤਾਲਾਂ ਦੇ ਵਿੱਚ ਡਾਕਟਰ ਭੇਜੇ ਨੇ, ਹਸਪਤਾਲਾਂ ਦੀ ਹਾਲਤ ਦੁਰਸਤ ਕੀਤੀ ਹੈ, ਨਹਿਰੀ ਪਾਣੀ ਕਿਸਾਨਾਂ ਦੇ ਖੇਤਾਂ ਤੱਕ ਪਹੁੰਚਾਇਆ ਹੈ, ਔਰਤਾਂ ਲਈ ਮੁਫਤ ਸਫ਼ਰ ਦੀ ਸਹੂਲਤ ਦਿੱਤੀ ਹੈ ਔਰ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਖਿਡਾਰੀਆਂ ਲਈ ਬਹੁਤ ਸਾਰੇ ਇਨਸੈਂਟਿਵ ਰੱਖੇ ਹਨ। ਇਸ ਮੌਕੇ ਤੇ ਮੈਂ ਹੋਰ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਮੈਂ ਹੁਣ ਤੁਹਾਨੂੰ ਸਾਰਿਆਂ ਨੂੰ ਈਦ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਾਂ ਦਿੰਦਾ ਹਾਂ। ਈਦ ਦੀ ਇਹ ਮੁਬਾਰਕਬਾਦ ਸਮੂਹ ਨਗਰ ਨਿਵਾਸੀਆਂ ਲਈ, ਸਮੁੱਚੇ ਪੰਜਾਬ ਦੇ ਲੋਕਾਂ ਲਈ, ਦੇਸ਼ ਦੇ ਲੋਕਾਂ ਦੇ ਲਈ ਔਰ ਵਿਦੇਸ਼ਾਂ ਵਿੱਚ ਵਸਦੇ ਲੋਕਾਂ ਦੇ ਲਈ, ਸਾਰਾ ਸਾਰਿਆਂ ਲਈ ਈਦ ਦੀਆਂ ਮੁਬਾਰਕਾਂ ਪੇਸ਼ ਕੀਤੀਆਂ ਜਾ ਰਹੀਆਂ ਹਨ। ਔਰ ਰੱਬ ਕੋਲੋਂ ਦੁਆ ਕਰਦੇ ਹਾਂ ਕਿ ਈਦ ਦਾ ਇਹ ਦਿਹਾੜਾ ਸਾਡੇ ਸ਼ਹਿਰ ਲਈ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਨ ਲਈ, ਅਮਨ ਔਰ ਸ਼ਾਂਤੀ ਨੂੰ ਮਜ਼ਬੂਤ ਕਰਨ ਲਈ ਕਾਰਗਰ ਸਾਬਿਤ ਹੋਵੇ, ਕਿਉਂਕਿ ਜਿੱਥੇ ਆਪਸੀ ਭਾਈਚਾਰਾ ਮਜ਼ਬੂਤ ਹੁੰਦਾ ਹੈ, ਉੱਥੇ ਅਮਨ ਔਰ ਸ਼ਾਂਤੀ ਦਾ ਮਾਹੌਲ ਬਣਦਾ ਹੈ, ਖੁਸ਼ਗਵਾਰ ਮਾਹੌਲ ਬਣਦਾ ਹੈ। ਜਿੱਥੇ ਮਾਹੌਲ ਖੁਸ਼ਗਵਾਰ ਹੁੰਦਾ ਹੈ, ਅਮਨ ਔਰ ਸ਼ਾਂਤੀ ਵਾਲਾ ਮਾਹੌਲ ਹੁੰਦਾ ਹੈ, ਉੱਥੇ ਤਰੱਕੀ ਹੁੰਦੀ ਹੈ, ਉੱਥੇ ਵਿਕਾਸ ਹੁੰਦਾ ਹੈ, ਉੱਥੇ ਡਿਵੈਲਪਮੈਂਟ ਹੁੰਦੀ ਹੈ। ਔਰ ਪਹਿਲੀ ਈਦ ਤੇ ਮੁੱਖ ਮੰਤਰੀ ਬਣਨ ਤੋਂ ਬਾਅਦ ਜਦੋਂ ਸੀਐਮ ਸਾਹਿਬ ਆਏ ਸੀ, ਮੈਂ ਪੰਜਾਹ ਕਰੋੜ ਰੁਪਏ ਦੀ ਇਹਨਾਂ ਤੋਂ ਗ੍ਰਾਂਟ ਮੰਗੀ ਸੀ। ਇਹਨਾਂ ਨੇ ਦਿਲ ਖੋਲ ਕੇ ਕਿਹਾ ਸੀ ਕਿ malerkotla ਹਲਕੇ ਦੇ ਲਈ ਭਰਪੂਰ ਗਰੰਟਾਂ ਦਿਆਂਗੇ ਔਰ ਕੋਈ ਇੱਕ ਵੀ ਕੰਮ ਐਸਾ ਨਹੀਂ ਰਹਿਣ ਦਿਆਂਗੇ ਜਿਹੜਾ ਪਹਿਲਾਂ ਤੋਂ ਰਹਿੰਦਾ ਹੋਵੇ ਜਾਂ ਹੁਣ malerkotla ਦੇ ਲੋਕਾਂ ਦੀ ਉਹ ਮੰਗ ਹੋਵੇ, ਉਸ ਨੂੰ ਪੂਰਾ ਨਾ ਕੀਤਾ ਜਾ ਸਕੇ। ਸਾਰੇ ਕੰਮ ਕਰਾਂਗੇ। ਮੈਂ ਇਹ ਗੱਲ ਬੜੀ ਖੁਸ਼ੀ ਦੇ ਨਾਲ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹਾਂ ਕਿ ਮੁੱਖ ਮੰਤਰੀ ਸਾਹਿਬ ਨੇ ਭਾਵੇਂ ਉਹ ਸ਼ਹਿਰ ਦੇ ਅੰਦਰ ਸਦੀਆਂ ਪੁਰਾਣਾ ਨਾਲਾ ਹੋਵੇ, ਉਸ ਨੂੰ ਵੀ ਢਕਵਾਇਆ ਹੈ ਔਰ ਜਿਹਦੇ ਨਾਲ ਸਾਨੂੰ ਸਾਡੇ ਵਾਤਾਵਰਨ ਨੂੰ ਪ੍ਰਦੂਸ਼ਣ ਕੀਤਾ ਜਾਂਦਾ ਸੀ, ਮੱਖੀਆਂ ਮੱਛਰ ਪੈਦਾ ਹੁੰਦੇ ਸੀ, ਬਿਮਾਰੀਆਂ ਪੈਦਾ ਹੁੰਦੀਆਂ ਸੀ। ਮੈਂ ਇਸ ਲਈ ਇਹਨਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਸ਼ੁਕਰਗੁਜ਼ਾਰ ਹਾਂ। ਵਧੀਆ ਸੜਕਾਂ ਦਿੱਤੀਆਂ ਹਨ, ਸੀਵਰ ਸਿਸਟਮ ਦਿੱਤਾ ਹੈ, ਵਾਟਰ ਸਪਲਾਈ ਲਈ ਸਾਨੂੰ ਟਿਊਬਵੈਲ ਦਿੱਤੇ ਹਨ ਔਰ ਪਿੰਡਾਂ ਦੇ ਵਿੱਚ ਸਮਰਸੀਬਲ ਲਗਾਏ ਹਨ, ਲਾਇਬ੍ਰੇਰੀਆਂ ਬਣਾਈਆਂ ਹਨ, ਖੇਡਾਂ ਦੇ ਮੈਦਾਨ ਬਣਾਏ ਹਨ ਔਰ ਨਹਿਰੀ ਪਾਣੀ ਬਚਾਉਣ ਲਈ ਪਾਈਪ ਲਾਈਨਾਂ ਵਿਛਾਤੀਆਂ, ਚਾਰ ਸੂਏ ਦਿੱਤੇ ਨੇ ਆਪਣੇ ਹਲਕੇ ਨੂੰ। ਮੈਂ ਸਮਝਦਾ ਹਾਂ ਕਿ ਇੰਨਾ ਕੰਮ ਪਿਛਲੇ ਸੱਤਰ ਸਾਲਾਂ 'ਚ ਨਹੀਂ ਹੋਇਆ ਜਿੰਨਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਤਿੰਨ ਸਾਲਾਂ 'ਚ ਕਰਕੇ ਦਿਖਾਇਆ ਹੈ। ਹੁਣ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਪੰਜਾਬ ਦੀ ਆਨ ਬਾਨ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦਾ ਕਿ ਉਹ ਤੁਹਾਡੇ ਸਨਮੁਖ ਹੋਣ ਔਰ ਆਪਣੇ ਖਿਆਲਾਤ ਤੁਹਾਡੇ ਨਾਲ ਸਾਂਝੇ ਕਰਨ। ਮਾਨਯੋਗ ਮੁੱਖ
ਈਦ ਉਲ ਫਿਤਰ ਦੇ ਇਸ ਮੁਬਾਰਕ ਮੌਕੇ ਤੇ ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਅੱਜ ਨਮਾਜ਼ ਅਦਾ ਕਰਨ ਆਏ ਮੇਰੇ malerkotla ਦੇ ਕਸਬੇ ਦੇ ਆਲੇ ਦੁਆਲੇ ਪਿੰਡਾਂ ਦੇ ਭਰਾਵੋ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਈਦ ਇੱਕ ਦੂਜੇ ਨੂੰ ਗਲੇ ਮਿਲਣ ਦਾ ਤਿਉਹਾਰ ਹੈ, ਪਿਆਰ ਸ਼ਾਂਤੀ ਦਾ ਤਿਉਹਾਰ ਹੈ। ਪਰ ਅੱਜ ਮੈਨੂੰ ਮੌਕਾ ਮਿਲਿਆ ਕਿ ਮੈਂ malerkotla ਆ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂ। ਮੈਂ ਦੋ ਚਾਰ ਗੱਲਾਂ ਕਰਨੀਆਂ ਨੇ। ਇੱਕ ਤਾਂ ਅੱਜ ਈਦ ਦੇ ਮੌਕੇ ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ, ਕਿ malerkotla ਨੂੰ ਇੱਕ ਮੈਡੀਕਲ ਕਾਲਜ ਜਿਹੜਾ ਉਹ ਅਪਰੂਵ ਹੋ ਗਿਆ ਸੱਠ ਚਾਲੀ ਦੀ ਰੇਸ਼ੋ ਨਾਲ। ਸੱਠ ਜਿਹੜਾ ਸੈਂਟਰ ਦੇ ਨੇ, ਚਾਲੀ ਪੰਜਾਬ ਦੇ ਨੇ। ਫੌਜ ਤੋਂ ਅਸੀਂ ਜ਼ਮੀਨ ਵੀ ਲੈ ਲਈ, ਬਸ ਆਉਣ ਵਾਲੇ ਦਿਨਾਂ 'ਚ ਉਹਦਾ ਕੰਮ ਚੱਲ ਪਊਗਾ, ਜਿਹਦੇ 'ਚ ਸੌ ਐਮ ਬੀ ਬੀ ਐਸ ਦੀਆਂ ਸੀਟਾਂ ਨੇ। ਸਾਡੇ ਬੱਚੇ ਇੱਥੇ ਹੀ ਰਹਿ ਕੇ ਡਾਕਟਰੀ ਦੀ ਪੜ੍ਹਾਈ ਕਰਨਗੇ। ਤੇ ਜਦੋਂ ਕਾਲਜ ਆਉਂਦਾ ਹੈ ਤਾਂ ਉਹਦੇ ਨਾਲ ਸ਼ਰਤ ਹੁੰਦੀ ਹੈ ਕਿ ਡੇਢ ਸੌ ਤੋਂ ਦੋ ਸੌ ਬੈੱਡ ਦਾ ਹਸਪੀਟਲ ਵੀ ਬਣਾਉਣਾ ਪੈਂਦਾ ਹੈ। ਸੋ ਨਾਲ ਹਸਪੀਟਲ ਵੀ ਜਿਹੜਾ ਉਹ ਆਪਰੇਟ ਹੋਊਗਾ, ਹਸਪੀਟਲ ਵੀ ਜਿਹੜਾ ਉਹ ਲੇਟੈਸਟ ਇਕਵਿਪਮੈਂਟ ਦੇ ਨਾਲ ਲੈਸ ਹੋਊਗਾ। malerkotla ਵਾਸਤੇ ਬਹੁਤ ਸਾਰੇ ਹੋਰ ਪ੍ਰੋਜੈਕਟ ਜਿਹੜੇ ਨੇ, ਜਿਵੇਂ ਗਵਰਨਮੈਂਟ ਗਰਲਸ ਕਾਲਜ ਜਿਹੜਾ ਕੁੜੀਆਂ ਦਾ ਕਾਲਜ, ਉਹ ਵੀ ਬਿਲਡਿੰਗ ਬਣ ਗਈ ਹੈ, ਬਸ ਆਉਣ ਵਾਲੇ ਦਿਨਾਂ 'ਚ ਉੱਥੇ ਪੜ੍ਹਾਈ ਸ਼ੁਰੂ ਹੋ ਜਾਊਗੀ। ਤੇ ਕਿਉਂਕਿ ਅਸੀਂ ਐਜੂਕੇਸ਼ਨ ਵੱਲ ਬਹੁਤ ਧਿਆਨ ਦੇ ਰਹੇ ਹਾਂ ਤੇ ਪੜ੍ਹਾਈ ਲਿਖਾਈ ਹੋਊਗੀ ਤਾਂ ਤਰੱਕੀ ਹੋਊਗੀ। ਇਸ ਤੋਂ ਇਲਾਵਾ malerkotla ਨਵਾਂ ਜ਼ਿਲ੍ਹਾ ਬਣਿਆ ਤਾਂ ਨਵੀਆਂ ਬਿਲਡਿੰਗਾਂ ਬਣਨਗੀਆਂ, ਡੀਸੀ ਕੰਪਲੈਕਸ, ਤਹਿਸੀਲ ਕੰਪਲੈਕਸ, ਇਹ ਸਾਰੇ ਬਣ ਕੇ ਨਕਸ਼ੇ ਤਿਆਰ ਨੇ, ਪੈਸੇ ਵੀ ਖਾਤਿਆਂ 'ਚ ਆ ਗਏ ਨੇ। ਤੇ ਹੁਣ ਤੁਹਾਨੂੰ ਆਪਣੇ ਕੰਮਕਾਰ ਕਰਨ ਲਈ ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਪੈਣੀ। ਮੈਂ malerkotla ਨੂੰ ਕੋਈ ਬੇਗਾਨਾ ਸ਼ਹਿਰ ਨਹੀਂ ਸਮਝਦਾ, ਕਿਉਂਕਿ ਮੈਂ ਸਰਕਾਰੀ ਕਾਲਜ malerkotla 'ਚ ਜਦੋਂ ਕਾਲਜ ਪੜ੍ਹਦਾ ਹੁੰਦਾ ਸੀ ਮੈਂ ਸੁਨਾਮ, ਤਾਂ ਬਹੁਤ ਸਾਰੇ ਯੂਥ ਫੈਸਟੀਵਲਾਂ 'ਚ malerkotla ਤੋਂ ਮੈਂ ਇਨਾਮ ਜਿੱਤੇ ਆ, ਟਰੋਫੀਆਂ ਜਿੱਤੀਆਂ। ਬਹੁਤ ਸਾਰੇ ਲੋਕ ਖੜੇ ਵੀ ਹੋਣਗੇ ਐਸੇ ਜਿਨ੍ਹਾਂ ਨੇ ਉਸ ਵੇਲੇ ਦੇਖਿਆ ਹੋਊਗਾ।
ਸੋ ਅੱਜ ਈਦ ਦੇ ਮੌਕੇ ਤੇ ਜਿਹੜਾ ਪੂਰੀ ਦੁਨੀਆ ਦੇ ਵਿੱਚ ਈਦ ਮਨਾਈ ਜਾ ਰਹੀ ਹੈ, malerkotla ਦੀ ਈਦ ਜਿਹੜੀ ਉਹ ਖਾਸ ਹੁੰਦੀ ਹੈ। ਔਰ ਇਹ ਸ਼ਹਿਰ ਜਿਹੜਾ ਇਹ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ। ਜਦੋਂ ਨਵਾਬ ਨੇ, malerkotla ਦੇ ਨਵਾਬ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਚਿਣਿਆ ਜਾ ਰਿਹਾ ਸੀ ਸਰਹੰਦ ਦਾ ਹਾ ਦਾ ਨਾਰਾ ਮਾਰਿਆ ਸੀ। ਉਸੇ ਕਰਕੇ ਆਪਣੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਇੰਨੀ ਸਟਰੋਂਗ ਹੈ, ਇੰਨੀ ਤਕੜੀ ਹੈ ਕਿ ਇਹਨੂੰ ਕੋਈ ਤੋੜ ਨਹੀਂ ਸਕਦਾ। ਪਰ ਪੰਜਾਬ ਦੇ ਵਿੱਚ ਮੈਂ ਪਿਛਲੀ ਵਾਰ ਵੀ ਕਿਹਾ ਸੀ, ਅੱਜ ਵੀ ਕਹਿਣਾ, ਹਰ ਕਿਸਮ ਦਾ ਬੀਜ ਉੱਗ ਪੈਂਦਾ ਪਰ ਨਫ਼ਰਤ ਦਾ ਬੀਜ ਪੰਜਾਬ 'ਚ ਉੱਗ ਨਹੀਂ ਸਕਦਾ ਔਰ ਨਾ ਹੀ ਅਸੀਂ ਉੱਗਣ ਦੇਣਾ ਹੈ ਨਫ਼ਰਤ ਦਾ ਬੀਜ ਪੰਜਾਬ ਦੇ ਵਿੱਚ। ਐਮਪੀ ਸਾਹਿਬ ਖੜੇ ਨੇ, ਕੋਈ ਸੈਂਟਰ ਨਾਲ ਮੰਗ ਹੋਵੇ ਤਾਂ ਅਸੀਂ ਐਮਪੀ ਸਾਹਿਬ ਤੋਂ ਕਰਵਾਉਂਦੇ ਹਾਂ। ਤੁਸੀਂ ਆਪ ਚੁਣ ਕੇ ਭੇਜਿਆ ਇਹਨਾਂ ਨੂੰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ। jamilurrehman ਜੀ ਖੜੇ ਨੇ ਵਿਧਾਨ ਸਭਾ ਦੇ ਵਿੱਚ, ਕੋਈ ਕੰਮ ਹੋਵੇ ਪੰਜਾਬ ਸਰਕਾਰ ਤੱਕ ਮੇਰੇ ਕੋਲ ਅਕਸਰ ਆਉਂਦੇ ਰਹਿੰਦੇ ਨੇ ਔਰ ਕੋਈ ਖਜ਼ਾਨੇ 'ਚ ਕਮੀ ਨਹੀਂ। ਉਹ ਪਹਿਲਾਂ ਵਾਲੇ ਜਿਹੜੇ ਖਜ਼ਾਨਾ ਮੰਤਰੀ ਸੀ ਉਹ ਤਾਂ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਕਹਿ ਕੇ ਤੁਰ ਗਏ। ਸਾਨੂੰ ਤਿੰਨ ਸਾਲ ਹੋ ਗਏ ਕਦੇ ਨਹੀਂ ਕਿਹਾ ਵੀ ਖਜ਼ਾਨਾ ਖਾਲੀ ਹੈ। ਅਸਲ 'ਚ ਖਜ਼ਾਨਾ ਖਾਲੀ ਨਹੀਂ ਹੁੰਦਾ, ਉਹਨਾਂ ਦੀ ਨੀਅਤ ਖਾਲੀ ਹੁੰਦੀ ਹੈ। ਉਹ ਨੀਤਾਂ ਖਾਲੀ ਨੇ ਤਾਂ ਫਿਰ ਖਜ਼ਾਨਾ ਖਾਲੀ ਹੋਊਗਾ ਹੀ, ਨੀਤਾਂ ਨੂੰ ਮੁਰਾਦਾਂ ਨੇ। ਤੋ ਬੜੇ ਅਦਬ ਨਾਲ, ਬੜੇ ਸਤਿਕਾਰ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਪਹੁੰਚਿਆਂ ਨੂੰ ਜੀ ਆਇਆਂ ਕਹਿਣਾ। ਮੈਨੂੰ ਬੁਲਾ ਕੇ ਇੱਥੇ ਮਾਨ ਸਨਮਾਨ ਦਿੱਤਾ। ਕੱਲਾ ਕੱਲਾ ਕਦਮ ਤੁਹਾਡਾ ਚੱਲਿਆ ਹੋਇਆ ਸਾਡੇ ਸਿਰ ਮੱਥੇ। ਔਰ ਬੱਸ ਸਟੈਂਡ ਦਾ ਕੰਮ malerkotla ਦਾ, ਇਸ ਤੋਂ ਇਲਾਵਾ malerkotla ਦੇ ਆਲੇ ਦੁਆਲੇ ਦੇ ਪਿੰਡਾਂ ਦੀਆਂ ਸਾਰੀਆਂ ਸੜਕਾਂ, malerkotla ਦੇ ਵਿੱਚ ਬਹੁਤ ਸ਼ਾਨਦਾਰ ਗਰਾਊਂਡ ਖੇਡਣ ਵਾਸਤੇ, ਆਲੇ ਦੁਆਲੇ ਪਿੰਡਾਂ ਦੇ ਵਿੱਚ ਗਰਾਊਂਡ, ਸਫਾਈ ਸ਼ਹਿਰ ਦੀ, ਸਾਰੀਆਂ ਸਾਡੇ ਉਂਗਲਾਂ ਤੇ ਗਿਣੀਆਂ ਪਈਆਂ ਨੇ। ਅਜੇ ਦੋ ਸਾਲ ਪਏ ਆਪਣੀ ਸਰਕਾਰ ਦੇ, ਉਹਨਾਂ ਦੋ ਸਾਲਾਂ 'ਚ ਬਹੁਤ ਸਾਰੇ ਕੰਮ ਜਿਹੜੇ ਨੇ, ਕਿਉਂਕਿ ਜ਼ਿਲ੍ਹਾ ਨਵਾਂ ਬਣਿਆ ਇਸ ਕਰਕੇ ਸਭ ਕੁਝ ਲੇਟੈਸਟ ਹੀ ਬਣਾਵਾਂਗੇ। ਪੁਰਾਣੇ ਨਕਸ਼ੇ ਨਹੀਂ ਬਣਾਉਂਦੇ ਹੁਣ ਲਾਲ ਦੀਆਂ ਇੱਟਾਂ ਵਾਲੇ, ਹੁਣ ਤਾਂ ਵਧੀਆ ਸੋਹਣੇ ਸ਼ੀਸ਼ੇ ਵਾਲੇ ਦਫ਼ਤਰ ਬਣਾਵਾਂਗੇ ਲੇਟੈਸਟ, ਜਿਹੜੇ ਅਗਲੇ ਚਾਲੀ ਸਾਲ ਤੱਕ ਐਂ ਲਿਸ਼ਕਦੇ ਰਹਿਣ। ਸੋ ਇਸ ਕਰਕੇ ਲਗਭਗ ਡੇਢ ਸੌ ਤੋਂ ਦੋ ਸੌ ਕਰੋੜ malerkotla ਵਾਸਤੇ। ਸਾਡੇ ਅਮਰਗੜ੍ਹ ਦੇ ਐਮਐਲਏ ਸਾਹਿਬ ਖੜੇ ਨੇ, ਗੱਜਣ ਮਾਜਰਾ ਸਾਹਿਬ, ਅਮਰਗੜ੍ਹ ਕੰਪਲੈਕਸ ਵੀ ਬਣਾਉਣਾ ਹੈ।
ਔਰ ਅਮਰਗੜ੍ਹ ਦੇ ਵਿੱਚ ਤਹਿਸੀਲ ਕੰਪਲੈਕਸ ਬਣਨਾ, ਸੜਕਾਂ ਬਣਨੀਆਂ ਨੇ। ਆ ਜਿਹੜੀ ਜਰਗ ਰੌ- ਰੌਣੀਆਂ ਵਾਲੀ ਹੈਗੀ ਹੈ ਸੜਕ, ਥੋੜੇ ਜਿਹੇ ਦਿਨਾਂ 'ਚ ਇਹ ਵੀ ਕੰਪਲੀਟ ਹੋ ਜਾਊਗੀ। ਖੰਨੇ ਵਾਲੀ ਜਿਹੜੀ ਰੋਡ ਹੈ। ਸੋ ਕਿਸੇ ਕਿਸਮ ਦੀ ਕੋਈ ਸਲਾਹ, ਕਿਸੇ ਕਿਸਮ ਦੀ ਕੋਈ ਤੁਹਾਡੇ ਵੱਲੋਂ ਸੁਜੈਸ਼ਨ, ਤੁਹਾਡੇ ਵੱਲੋਂ ਕੋਈ ਸਰਕਾਰ ਵਾਸਤੇ ਕੋਈ ਸੁਝਾਅ ਹੋਵੇ ਤਾਂ ਜਦੋਂ ਮਰਜ਼ੀ ਐਮਐਲਏ ਸਾਹਿਬ ਨੂੰ, ਡਿਪਟੀ ਕਮਿਸ਼ਨਰ ਨੂੰ, ਐਸਐਸਪੀ ਨੂੰ ਸਾਨੂੰ ਦੱਸ ਦਿਓ। ਔਰ ਨਸ਼ਿਆਂ ਦੇ ਵਿਰੁੱਧ ਬੋਲਿਆ ਵੀ ਜਾ ਰਿਹਾ ਸੀ ਅੱਜ ਇਸ ਪਵਿੱਤਰ ਈਦਗਾਹ ਚੋਂ ਕਿ ਨਸ਼ਿਆਂ ਦੇ ਵਿਰੁੱਧ ਅਸੀਂ ਯੁੱਧ ਛੇੜਿਆ ਹੋਇਆ ਹੈ, ਤੁਹਾਡੇ ਸਹਿਯੋਗ ਦੀ ਲੋੜ ਹੈ। ਬਸ ਤੁਸੀਂ ਸਾਨੂੰ ਦੱਸ ਦਿਓ ਕਿ ਕਿੱਥੇ ਨਸ਼ਾ ਵਿਕਦਾ, ਕੌਣ ਵੇਚਦਾ ਹੈ, ਬਾਕੀ ਕੰਮ ਸਾਡਾ ਹੈ। ਉਹਨਾਂ ਨੂੰ ਫੜਨਾ ਔਰ ਨਸ਼ੇ ਨਾਲ ਕਿਸੇ ਦੇ ਘਰ ਬਰਬਾਦ ਕਰਕੇ ਆਪਣੀਆਂ ਜਿਹੜੀਆਂ ਕੋਠੀਆਂ ਪਾਈਆਂ, ਉਹਨਾਂ ਤੇ ਤਾਂ ਬੁਲਡੋਜ਼ਰ ਚੱਲੂਗਾ ਔਰ ਚੱਲ ਵੀ ਰਿਹਾ ਹੈ, ਕਿਉਂਕਿ ਕਿਸੇ ਦਾ ਘਰ ਬਰਬਾਦ ਕਰਕੇ ਆਪਣਾ ਘਰ, ਆਪਣੀਆਂ ਕੋਠੀਆਂ ਪਾ ਕੇ ਤੁਸੀਂ ਕਿਵੇਂ ਰਹਿ ਸਕਦੇ ਹੋ? ਸੋ ਭ੍ਰਿਸ਼ਟਾਚਾਰ ਦੇ ਵਿਰੁੱਧ ਲਹਿਰ ਛੇੜੀ ਹੋਈ ਹੈ। ਪਿੱਛੇ ਜਿਹੇ ਤੁਸੀਂ ਦੇਖਿਆ ਸੀ, ਤਹਿਸੀਲਾਂ 'ਚ ਭ੍ਰਿਸ਼ਟਾਚਾਰ ਦੀਆਂ ਸ਼ਿਕਾਇਤਾਂ ਸੀ, ਰਜਿਸਟਰੀਆਂ ਕਰਾਉਣ ਦੇ ਪੈਸੇ ਮੰਗਦੇ ਸੀ। ਸਾਰੇ ਹੀ ਸਿਸਟਮ ਬਦਲ ਕੇ ਰੱਖਤਾ ਜੀ। malerkotla ਵਾਲਾ ਪਠਾਨਕੋਟ ਲਾਤਾ, ਪਠਾਨਕੋਟ ਵਾਲਾ ਫਾਜ਼ਿਲਕਾ ਲਾਤਾ, ਫਾਜ਼ਿਲਕਾ ਵਾਲਾ ਮੁਹਾਲੀ ਫਿਰਦਾ, ਮੁਹਾਲੀ ਵਾਲਾ ਇੱਧਰ ਫਿਰੋਜ਼ਪੁਰ ਕਰੀ ਫਿਰਦਾ। ਸਾਰੇ ਜਿਹੜੇ ਇੱਕ ਰੁਪਈਆ ਵੀ ਜੇ ਤੁਹਾਡੇ ਤੋਂ ਕੋਈ ਲੈ ਜੇ, ਤੁਸੀਂ ਸਾਨੂੰ ਦੱਸ ਦਿਓ, ਬਾਕੀ ਕੰਮ ਸਾਡਾ ਹੈ, ਕਿਉਂਕਿ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜਾ ਖਾਊਗਾ, ਉਹਨੂੰ ਅਸੀਂ ਛੱਡਾਂਗੇ। ਤੁਹਾਡੇ ਕਿਹੜਾ ਝਾੜਾਂ ਨੂੰ ਲੱਗਦੇ ਆ? ਬੜੀ ਮਿਹਨਤ ਕਰਕੇ ਪੈਸੇ ਕਮਾਉਂਦੇ ਹੋ, ਡਬਲ ਡਬਲ ਸ਼ਿਫਟਾਂ ਲਾਉਂਦੇ ਹੋ ਤੁਸੀਂ, ਫਿਰ ਕਿਤੇ ਜਾ ਕੇ ਤੁਸੀਂ ਘਰ ਦਾ ਗੁਜ਼ਾਰਾ ਕਰਦੇ ਹੋ। ਸੋ ਇਸ ਕਰਕੇ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੇ ਵਿਕਾਸ ਦੇ ਕੰਮਾਂ ਦਾ ਅਨਾਉਂਸਮੈਂਟ ਹੋਊਗੀ। ਪਿੰਡਾਂ ਨੂੰ ਜਿਹੜੀਆਂ ਬੱਸਾਂ ਬੰਦ ਹੋ ਗਈਆਂ, ਮਿੰਨੀ ਬੱਸਾਂ, ਉਹ ਸ਼ੁਰੂ ਕਰਨ ਲੱਗਿਆ ਦੁਬਾਰੇ, ਕਿਉਂਕਿ ਪਿੰਡਾਂ 'ਚ ਤਾਂ ਬੱਸਾਂ ਜਾਣੋਂ ਹਟ ਹੀ ਗਈਆਂ, ਰਿਵਾਜ ਹੀ ਖਤਮ ਕਰਤਾ ਇਹਨਾਂ ਨੇ। ਤਾਂ ਮਿੰਨੀ ਬੱਸਾਂ ਦੇ ਪਰਮਿਟ ਵੀ ਅਸੀਂ ਬੇਰੁਜ਼ਗਾਰਾਂ ਨੂੰ ਹੀ ਦੇ ਰਹੇ ਹਾਂ। ਤੁਸੀਂ ਆਓ, ਅਪਲਾਈ ਕਰੋ, ਦੋ ਜਣੇ ਚਾਰ ਜਣੇ ਮਿਲ ਕੇ ਮਿੰਨੀ ਬੱਸ ਦਾ ਪਰਮਿਟ ਅਪਲਾਈ ਕਰੋ। ਕੋਈ ਸਿਫਾਰਿਸ਼ ਨਹੀਂ ਚੱਲੂਗੀ, ਕੋਈ ਪੈਸਾ ਨਹੀਂ ਚੱਲੂਗਾ। ਤੁਹਾਨੂੰ ਅਸੀਂ ਗਵਰਨਮੈਂਟ ਵੱਲੋਂ ਘੱਟ ਰੇਟਾਂ ਤੇ ਮਿੰਨੀ ਬੱਸ ਵੀ ਪ੍ਰੋਵਾਈਡ ਕਰਾ ਕੇ ਦੇਵਾਂਗੇ, ਤਾਂ ਕਿ ਤੁਸੀਂ ਆਪਣਾ ਰੋਜ਼ਗਾਰ ਤੋਰ ਸਕੋ।
ਸੋ ਅੱਜ ਬਹੁਤ ਖੁਸ਼ੀ ਹੈ ਮੈਨੂੰ, ਇੰਨੀ ਭਾਰੀ ਗਿਣਤੀ 'ਚ ਤੁਸੀਂ ਆ ਕੇ ਸਾਡਾ ਇਸਤਕਬਾਲ ਇਸਤਕਬਾਲ ਕੀਤਾ ਹੈ। ਔਰ ਮੈਂ ਤਾਂ ਇਹੀ ਕਹੂੰਗਾ ਕਿ ਜਿਉਂਦੇ ਵਸਦੇ ਰਹੋ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। तो ਮਿਲਦੇ ਗਿਲਦੇ ਰਵਾਂਗੇ। ਪਰਮਾਤਮਾ ਤੁਹਾਨੂੰ ਤੰਦਰੁਸਤ ਰੱਖੇ, ਪਰਮਾਤਮਾ ਤੁਹਾਡੇ ਘਰਾਂ 'ਚ ਬਰਕਤਾਂ ਪਾਵੇ, ਤਰੱਕੀਆਂ ਹੋਣ। ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਈਦ ਦੀਆਂ ਇੱਕ ਵਾਰੀ ਫੇਰ, ਔਰ ਇਹੀ ਦੁਆ ਕਰਦਾ ਕਿ ਤੁਹਾਡੇ ਘਰਾਂ 'ਚ ਚੁੱਲ੍ਹੇ ਜਿਹੜੇ ਨੇ ਉਹ ਬਲਦੇ ਰਹਿਣ ਔਰ ਤਰੱਕੀਆਂ ਹੁੰਦੀਆਂ ਰਹਿਣ। ਆਮੀਨ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਲੇਕੁਮ ਸਲਾਮ ਅਲੈਕੁਮ ਮੇਰੀ ਮੇਰੇ ਤਰਫੋਂ ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਧੰਨਵਾਦ।